ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਚੱਲੇ ਅਸੀਂ ਆਪਣੀ ਨਨਾਣ ਕੋਲ। ਉੱਥੇ ਸਾਡੇ ਡੈਡੀ ਗਏ ਆ ਮੇਲਾ ਦੇਖਣ ਤੇ ਆਪਾਂ ਚੱਲੇ ਡੈਡੀ ਨੂੰ ਲੈਣ। ਕੱਲ੍ਹ ਇਹ ਛੱਡ ਕੇ ਆਏ ਸੀ ਤੇ ਅੱਜ ਆਪਾਂ ਲੈਣ ਚੱਲੇ। ਨਾਲੇ ਅਸੀਂ ਵੇਖਿਆ ਕਿ ਮੇਲਾ ਵੇਖ ਆਵਾਂਗੇ, ਪਰ ਮੇਲਾ ਖਤਮ ਹੋ ਗਿਆ ਵਾ।
ਮੇਲਾ ਤਾਂ ਹੁਣ ਖਤਮ ਆ। ਮੇਲਾ ਕੱਲ੍ਹ ਦਾ ਲੰਘਾ ਆ।
ਅੱਜ ਨਾਲੇ ਡੈਡੀ ਨੂੰ ਲੈ ਆਵਾਂਗੇ ਤੇ ਨਾਲੇ ਉਹਨਾਂ ਕੋਲ ਘੁੰਮ ਫਿਰ ਆਵਾਂਗੇ। ਇਹ ਇੱਥੇ ਹੀ ਗਿੱਜ ਗਿਆ, ਇਹਨੂੰ ਆਖਿਆ ਵੀ ਨਹੀਂ ਗਿਆ ਵਾ।
ਚਲ ਆ ਜਾ ਫਿਰ। ਕਿੰਨਾ ਕੁ ਟਾਈਮ ਲੱਗੂ ਦੀਦੀ?
ਟਾਈਮ ਲੱਗ ਹੀ ਆ।
ਹੈਗੇ ਤੇ ਵੈਸੇ ਲੱਗ ਹੀ ਆ।
ਅੱਧਾ ਘੰਟਾ?
ਨਹੀਂ।
ਹਾਂ, ਅੱਧਾ ਘੰਟਾ ਘੱਟ ਹੀ ਲੱਗਣਾ ਵੈਸੇ। ਤੇ ਅਸੀਂ ਭਾਵੇਂ ਲੈਣ ਚੱਲ ਜਾਈਏ ਤੇ ਉੱਥੇ ਜਾ ਕੇ
ਰਹਿਣਾ ਆ।
ਡੈਡੀ ਭਾਵੇਂ ਉੱਥੇ ਜਾ ਕੇ ਕਹਿਣ ਕਿ ਮੈਂ ਨਹੀਂ ਜਾਣਾ, ਮੈਂ ਤੇ ਰਹਿਣਾ ਆ, ਤੇ ਭਾਵੇਂ ਆਪਾਂ ਨੂੰ ਵੀ ਫੇਰਾ ਹੀ ਪਵੇ, ਹਨਾ?
ਨਹੀਂ, ਸ਼ਾਇਦ ਆ ਹੀ ਜਾਵੇ। ਡੈਡੀ ਨੇ ਕਹਿਣਾ, ਚੱਲ ਭਲਿਆ, ਚਲੀ ਜਾਂਦੇ ਆ ਫਿਰ ਹੁਣ।
ਆਪਾਂ ਪਹੁੰਚ ਚੱਲੇ ਆ ਖਾਲੜੇ। ਖਾਲੜਾ ਵੀ ਸਾਨੂੰ ਬਾਜ਼ਾਰ ਪੈਂਦਾ ਵਾ ਤੇ ਪਰ ਮੇਨ ਬਾਜ਼ਾਰ ਸਾਨੂੰ ਭਿੱਖੀਵਿੰਡ ਹੀ ਪੈਂਦਾ ਆ। ਭਿੱਖੀਵਿੰਡੋਂ ਜ਼ਿਆਦਾ ਵਧੀਆ ਸਮਾਨ ਮਿਲਦਾ, ਮਿਲਦਾ ਵਾ ਖਾਲੜਿਓਂ ਵੀ, ਪਰ ਭਿੱਖੀਵਿੰਡ ਆਪਾਂ ਜ਼ਿਆਦਾ ਸ਼ਾਪਿੰਗ ਕਰਦੇ ਆ ਕਿਉਂਕਿ ਭਿੱਖੀਵਿੰਡ ਹਰ ਇੱਕ ਚੀਜ਼ ਮਿਲ ਜਾਂਦੀ ਆ।
ਪਰ ਇਹ ਕਿ ਖਾਲੜਾ ਵੀ ਸਹੀ ਆ ਕਿ ਜਦੋਂ ਬੰਦੇ ਨੂੰ ਜ਼ਿਆਦਾ ਛੇਤੀ ਹੋਵੇ।
ਹਾਂ, ਉਦੋਂ ਆਪਾਂ ਇੱਥੋਂ ਵੀ ਲੈਂਦੇ ਆ।
ਛੇਤੀ ਛੇਤੀ ਕੋਈ ਚੀਜ਼ ਲੈ ਸਕਦੇ ਆ। ਨਾਲੇ ਜਿੱਦਾਂ ਕੋਈ ਪ੍ਰਾਹੁਣਾ ਪ੍ਰਾਹੁਣਾ ਆਇਆ ਹੋਵੇ, ਕੋਈ ਖਾਣ ਪੀਣ ਨੂੰ ਵੀ ਦਵਾ ਦਵ ਲਾ ਕੇ ਲੈ ਤੇ ਸਕਦੇ ਆ।
ਸਮਾਨ ਸਾਰਾ ਮਿਲਦਾ ਵਾ ਤੇ ਪਰ ਇਹ ਹੈ ਕਿ ਜਿੱਦਾਂ ਜ਼ਿਆਦਾ
ਅੱਧਾ ਕੁ ਸਮਾਨ ਤੇ ਵੈਸੇ ਆਪਣੇ ਪਿੰਡੋਂ ਹੀ ਮਿਲ ਜਾਂਦਾ ਆ।
ਜ਼ਿਆਦਾ ਫੈਂਸੀ ਚੀਜ਼ਾਂ ਜਿਹੜੀਆਂ ਉਹ ਭਿੱਖੀਵਿੰਡੋਂ ਮਿਲਦੀਆਂ, ਝਬਾਲੋਂ, ਭਿੱਖੀਵਿੰਡੋਂ।
ਝਬਾਲ ਆਪਾਂ ਘੱਟ ਹੀ ਜਾਂਦੇ ਪਰ।
ਹਾਂਜੀ, ਦੱਸੋ।
ਕੱਪੜੇ ਖਰੀਦਣ ਲੱਗ ਪਏ ਹੁਣ। ਸ਼ਾਪਿੰਗ।
ਸ਼ਾਪਿੰਗ ਕਰਨ ਲੱਗ ਗਏ। ਜਿੱਥੇ ਜਿੱਥੇ ਆਪਾਂ ਜਾਣਾ ਹੁੰਦਾ ਵਾ ਤੇ ਸਾਰਿਆਂ ਦੀ ਆਦਤ ਹੁੰਦੀ ਆ ਨਾ, ਫਟਾਫਟ ਸ਼ਾਪਿੰਗ ਕਰ ਲਈਏ, ਜਿਹੜੀ ਚੀਜ਼ ਵੇਖੀ ਉਹ ਲੈ ਲਈਏ।
ਜਿਹੜੀ ਚੀਜ਼ ਨੂੰ ਮਤਲਬ ਜੀ ਕੀਤਾ ਆ, ਜਿਹੜੀ ਚੀਜ਼ ਸੋਹਣੀ ਲੱਗੀ ਆ ਤਾਂ ਬੰਦਾ ਜੀ ਕਰਦਾ ਲੈ ਲਈਏ।
ਹਾਂ, ਏਦਾਂ ਹੁੰਦਾ ਵਾ। ਹੋਰ?
ਪਹਿਲਾਂ ਇਦਾਂ ਹੁੰਦਾ ਸੀ ਕਿ ਬੱਚੇ ਵੀ ਜ਼ਿਆਦਾ ਜਿੱਦ ਜੁੱਦ ਕਰਦੇ ਹੁੰਦੇ ਸੀ ਕਿ ਆਪਾਂ ਆਹ ਚੀਜ਼ ਲੈਣੀ ਆ, ਆਹ ਲੈਣੀ ਆ। ਤੇ ਹੁਣ
ਪਰ ਹੁਣ ਇਹ ਆ ਕਿ ਬੱਚੇ ਸਿਆਣੇ ਹੋ ਗਏ ਆ। ਤੇ ਨਾਲੇ ਹੁਣ ਉਹ ਚੀਜ਼ਾਂ ਉਹ ਲੈਂਦੇ ਆ ਕਿ ਜਿਹੜੀਆਂ ਚੱਲਦੀਆਂ ਵਾ। ਅੱਗੇ ਉਹਨਾਂ ਨੇ
ਪਹਿਲਾਂ ਇਦਾਂ ਹੁੰਦਾ ਸੀ ਕਿ ਜਿਹੜੀ ਮਾਂ ਪਿਓ ਨੇ ਚੀਜ਼ ਲੈ ਦੇਣੀ ਬੱਚਿਆਂ ਨੂੰ, ਉਹ ਪਸੰਦ ਕਰ ਲੈਂਦੇ ਹੁੰਦੇ ਸੀ, ਹਨਾ?
ਹਾਂ।
ਤੇ ਹੁਣ ਬੱਚੇ ਪਹਿਲਾਂ ਹੀ ਕਹਿ ਦਿੰਦੇ ਆ ਕਿ ਅਸੀਂ ਨਾਲ ਜਾ ਕੇ ਲੈਣੀ, ਜਿਹੜੀ ਵੀ ਚੀਜ਼ ਲੈਣੀ ਆ, ਅਸੀਂ ਨਾਲ ਜਾ ਕੇ ਲੈਣੀ ਆ। ਇਦਾਂ ਹੁੰਦਾ।
ਅੱਗੇ ਤੇ ਜਿੱਦਾਂ ਦਾ ਭਾਵੇਂ ਮੰਮੀ ਨੇ, ਡੈਡੀ ਨੇ ਮਾੜਾ ਲੈ ਤਾ, ਉਹ ਪਾ ਲੈਣਾ, ਚੰਗਾ ਲੈ ਤਾ, ਉਹ ਪਾ ਲੈਣਾ। ਹੁਣ ਨਹੀਂ ਬੱਚੇ ਇਦਾਂ ਦੇ, ਹੁਣ ਤੇ ਬੱਚੇ ਆਖ ਦਿੰਦੇ, ਅਸੀਂ ਤੁਹਾਨੂੰ ਖਰੀਦ ਕੇ ਦਿੰਦੇ ਆ।
ਸਹੀ ਗੱਲ ਹੈ। ਇਹ ਹੈਗਾ ਬਾਬੇ ਦੀਪ ਸਿੰਘ ਜੀ ਦਾ ਜਨਮ ਸਥਾਨ ਪਹੂਵਿੰਡ ਸਾਹਿਬ ਗੁਰਦੁਆਰਾ। ਤੇ ਇੱਥੇ ਵੀ ਲੋਕ ਚੁਪਹਿਰਾ ਕੱਟਣ ਐਤਵਾਰ ਆਉਂਦੇ ਨੇ।
ਚੁਪਹਿਰਾ ਕੱਟਦੇ, ਬੜੀ ਭੀੜ ਹੁੰਦੀ ਐ ਐਤਵਾਰ। ਭੀੜ ਤੇ ਵੈਸੇ
ਹਾਂਜੀ, ਰੋਜ਼ ਹੀ ਹੁੰਦੀ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਿਓ ਵਾਹਿਗੁਰੂ ਜੀ।
ਹਰ ਇੱਕ ਦਾ ਭਲਾ ਕਰੋ।
ਮੇਲੇ ਵਾਂਗੂ ਹੀ ਮਾਹੌਲ ਬਣਿਆ ਰਹਿੰਦਾ ਇੱਥੇ।
ਆ ਮੌਸਮ ਜਿਹਦੇ ਕਰਕੇ ਥੋੜਾ ਗਿਆ, ਨਹੀਂ ਤੇ
ਹਾਂ। ਜਿੱਦਾਂ ਦੁਕਾਨਾਂ ਦਕੂਨਾਂ ਲੱਗੀਆਂ ਰਹਿੰਦੀਆਂ ਇੱਥੇ ਵੀ। ਇਹ ਆ ਜੀ ਸਾਡਾ ਮੇਨ ਬਾਜ਼ਾਰ ਭਿੱਖੀਵਿੰਡ ਸ਼ਹਿਰ।
ਨਾਲੇ ਸ਼ਹਿਰ ਤੇ ਨਾਲੇ ਬਾਜ਼ਾਰ। ਇਹ ਵੈਸੇ ਸਾਨੂੰ ਆਪਾਂ ਨੂੰ ਹਟਵਾਂ ਪੈਂਦਾ ਵਾ।
ਥੋੜਾ ਦੂਰ ਪੈਂਦਾ।
ਵਾ, ਇੰਨਾ ਜ਼ਿਆਦਾ ਨਹੀਂ ਹੁੰਦਾ। ਜ਼ਿਆਦਾ ਖਾਲੜਾ ਲਾਗੇ ਪੈਂਦਾ ਹੈ।
ਪੋਸਟਰ ਆਇਆ ਨਹੀਂ ਵਿੱਚ। ਪੋਸਟਰ ਲਿਆਉਂਦੀ ਸੀ, ਆਇਆ ਨਹੀਂ ਵਿੱਚ।
ਇੱਥੇ ਵੀ ਇੱਕ ਭੀੜ ਹੁੰਦੀ ਹੈ ਨਾ।
ਉਹ ਅੱਗੇ ਅੱਗੇ ਲਾਏ, ਪਹਿਲਾਂ ਸਿੱਧੇ ਲੰਘ ਜਾਈਦਾ ਸੀ ਨਾ, ਤੇ ਹੁਣ ਉਹ ਪੁਲਿਸ ਵਾਲਿਆਂ ਨੇ ਉਹ ਸਟੈਂਡ ਜਿਹੇ ਲਾ ਦਿੱਤੇ ਅੱਗੇ।
ਚੌਕ 'ਚ ਜ਼ਿਆਦੀ ਹੁੰਦੀ। ਉਹਦੇ ਕਰਕੇ ਜ਼ਿਆਦਾ ਭੀੜ ਹੁੰਦੀ।
ਹਾਂ, ਵੈਸੇ ਠੀਕ ਹੀ ਆ ਅੱਜ ਤੇ ਲੰਘਣ
ਉੱਥੇ ਆ ਕੇ ਆਪਾਂ ਉਤਰਦੀਆਂ ਹੁੰਦੀਆਂ ਸੀ।
ਉੱਥੇ ਹੁਣ ਤੇ ਲੰਘਣ ਨੂੰ ਆ ਵੇਖੋ ਹੈਗੀ ਜਗ੍ਹਾ, ਕਈ ਵਾਰ ਇੱਥੋਂ ਬੰਦ ਹੀ ਕੀਤਾ ਹੁੰਦਾ ਸਾਰਾ।
ਫੋਨ ਲਾਉਂਦੇ ਹੁੰਦੇ ਆ।
ਅਚਾਰੀ ਅੰਬ ਹੈਗੇ ਜੀ।
ਲੈ ਜਾਓ ਆਣ ਕੇ, ਹਨਾ?
ਅਚਾਰ ਪਾਉਣਾ ਆਪਾਂ ਵੀ।
ਮੈਂ ਉੱਥੇ ਆ ਕੇ ਥਾਣੇ ਲਾਗੇ ਆ ਕੇ ਆਪਾਂ ਉਤਰਦੇ ਹੁੰਦੇ ਸੀ, ਫੋਨ ਲਾਉਂਦੇ ਹੁੰਦੇ ਸੀ, ਲੈ ਜਾਓ ਸਾਨੂੰ ਆਣ ਕੇ।
ਹਾਂ, ਮੈਂ ਕਹਿੰਦੀ ਸੀ ਕਿ ਅਚਾਰੀ ਅੰਬ ਹੈਗੇ ਸੀ, ਆਪਾਂ ਅਚਾਰ ਪਾਉਣਾ। ਤੇ
ਅਚਾਰ ਪਾਇਆ ਅੱਗੇ, ਮੈਂ ਅੱਗੇ ਲਾ ਤੇ ਮੁੱਕ ਗਿਆ।
ਥੋੜਾ ਹੀ ਪਾਇਆ ਸੀ, ਥੋੜਾ ਹੀ ਉਹ। ਫਿਰ ਇਹ ਕੀ ਕਿ ਯਾਰ
ਕੋਟੀਆਂ ਵੀ ਗਈਆਂ ਸਿਆਲ ਵਾਲੀਆਂ।
ਠੰਡ
ਉਹ ਵੀ ਟੰਗੀਆਂ।
ਠੰਡ ਹੋ ਗਈ ਆ। ਨਾ, ਇੱਧਰ ਤੇ ਹਲੇ ਗਰਮੀਆਂ ਵਾਲੇ ਹੀ ਆ, ਤੈਨੂੰ ਕੋਟੀਆਂ ਕਿੱਥੇ
ਸੱਚੀ ਟੰਗੀਆਂ ਸੀ ਦੋ ਤਿੰਨ, ਨਾਲ ਹੀ ਉਹ ਪੂਰੇ ਸੂਟ ਨਹੀਂ ਜਿਹੜੇ ਬਲੈਕ ਜਿਹੇ ਹੁੰਦੇ।
ਦੋ ਤਿੰਨ ਉਹਨਾਂ ਤੇਰੇ ਲਈ ਟੰਗੀਆਂ ਹੋਣੀਆਂ ਕਿ ਇਹਨੂੰ ਜ਼ਿਆਦਾ ਠੰਡ ਲੱਗਦੀ ਆ।
ਉਹ ਟੰਗੇ ਸੀ, ਸ਼ਾਇਦ ਉਹਨਾਂ ਉਦਾਂ ਹੀ ਟੰਗੇ ਹੋਣ ਸ਼ੋਅ ਵਾਸਤੇ ਹੀ।
ਮਹਿੰਗੇ ਮਹਿੰਗੇ ਨਿੰਬੂ।
ਸਸਤੀਆਂ ਸਸਤੀਆਂ ਕੁਰਸੀਆਂ।
ਜੇ ਉਹਨਾਂ ਦੇ ਪਿੰਡ ਦਾ ਮੋੜ, ਪਿੰਡ ਸਾਂਦਰਾ।
ਪਿੰਡ ਸਾਂਦਰਾ, ਨਨਾਣ ਸਾਡੀ ਦਾ ਪਿੰਡ।
ਇਹਨਾਂ ਦੀ ਸੜਕ ਨਾ ਕਿਤੇ ਸਹੀ ਬਣੀ।
ਆਹ ਤੇ ਸਹੀ ਆ।
ਨਹੀਂ, ਹੈਗੀ ਛੋਟੀ ਜਿਹੀ, ਸੰਦ ਵੀ ਬੜੀ ਮੁਸ਼ਕਲ ਜਾਂਦੇ।
ਹੈਗੀ ਛੋਟੀ ਆ। ਇਹ ਕੀ ਹੈਗੀ ਸਾਫ਼ ਆ ਓਦਾਂ, ਇੰਨੇ ਨਹੀਂ ਖੱਡੇ ਖੁੱਡੇ ਜਿਹੇ ਹੈਗੇ।
ਪਹਿਲਾਂ ਜ਼ਿਆਦੇ ਹੁੰਦੇ, ਹੁਣ ਬਣੀ ਆ।
ਨਹੀਂ ਸੱਚ, ਮਾਨੇ ਦਾ ਨਹੀਂ ਹੋਣੇ।
ਮਾਨਾ ਤੇ ਪੜ੍ਹ ਗਿਆ ਵਾ।
ਪੜ੍ਹ ਗਿਆ ਆ।
ਮਾਨਾ ਹੁਣ ਮੱਖੀ ਪਿਆ।
ਮੱਖੀ?
ਹਾਂ, ਮੱਖੀ
ਮੱਖੀ ਵਾਹਵਾ ਹਟਵਾਂ ਇਹਨਾਂ ਨੂੰ ਉੱਥੇ ਜਾਣ ਲੱਗ।
ਨਹੀਂ, ਲਾਗੇ ਹੀ ਆ, 1 ਕਿਲੋਮੀਟਰ ਤੇ ਸ਼ਾਇਦ। ਇੰਨਾ ਕੁ ਦੂਰ ਹੋਣਾ ਵਾ। ਗਲੀਆਂ ਇੱਧਰ ਵੀ, ਪਰ ਇਹ ਕਿ ਬਣੀਆਂ ਸਾਫ਼ ਆ।
ਹਾਂ, ਟਾਇਲ ਟੂਲ ਲੱਗੀ।
ਟਾਇਲ ਟੂਲ ਲੱਗੀ ਆ।
ਆਪਣੀ ਗਲੀ ਵਾਲਾ ਹਾਲ।
ਆਪਣੀ ਗਲੀ ਦੀਆਂ ਤੇ ਅਸੀਂ ਬੜੀਆਂ ਬੇਨਤੀਆਂ, ਰਿਕੁਐਸਟਾਂ ਕੀਤੀਆਂ, ਪਰ ਨਹੀਂ ਪੂਰੀਆਂ ਹੁੰਦੀਆਂ।
ਪਰ ਪੂਰੀਆਂ ਨਹੀਂ
ਵੇਖੋ, ਸਰਕਾਰ ਹੀ ਸੌਂ ਗਈ ਸਾਡੀ ਤੇ ਜਾਪਦੀ। ਦਰਵਾਜ਼ਾ ਖੋਲੋ।
ਐਕਸ਼ਨ।
ਆਪਾਂ ਪੀਣ ਲੱਗੇ ਆਂ ਜੀ ਚਾਹ, ਤੇ ਚਾਹ ਦੇ ਨਾਲ ਆਪਾਂ ਖਾਣ ਲੱਗੇ ਵੇਸਣ। ਦੀਦੀ ਨੇ ਘਰੇ ਬਣਾਇਆ ਵਾ।
ਦੇਸੀ ਘਿਓ ਦਾ ਬਣਿਆ।
ਦੇਸੀ ਘਿਓ ਦਾ ਬਣਾਇਆ?
ਦੇਸੀ ਘਿਓ ਦਾ।
ਦੇਸੀ ਘਿਓ ਦਾ ਬਣਿਆ ਵਾ।
ਡਾਲਡੇ ਦਾ ਬਣਿਆ। ਔਰ ਆਪਣੀ ਮਰਜ਼ੀ, ਭਾਵੇਂ ਡਾਲਡਾ ਪਾ ਲਓ, ਭਾਵੇਂ
ਸਵਾਦ ਬਣਿਆ।
ਸਵਾਦ ਆ।
ਗਰਮੀਆਂ 'ਚ।
ये बता रही कि हम भी हैं।
ਹਾਏ ਰੱਬਾ।
ਹਲੇ ਨਹੀਂ, ਹਲੇ ਵੱਡਾ ਹੋ ਲੈਣ ਦੇ।